ਹਾਂਜੀ, ਸਤਿ ਸ੍ਰੀ ਅਕਾਲ, ਸਲਾਮ ਸਾਰਿਆਂ ਨੂੰ। ਤੇ ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਕਿ ਆਪਾਂ ਕੰਟੈਂਟ, ਹਰ ਇੱਕ ਬੰਦਾ ਜਿਹੜਾ YouTube channel ਜਾਂ Facebook page ਚਲਾਉਂਦਾ ਹੈ, ਉਹਦੇ ਲਈ ਇੱਕ ਸਮੱਸਿਆ ਸਭ ਤੋਂ ਵੱਡੀ ਹੁੰਦੀ ਹੈ ਕਿ ਕੰਟੈਂਟ ਕਿਹੜਾ ਚੁਣੀਏ, ਕਿਹੜੇ ਕੰਟੈਂਟ ਤੇ ਵੀਡੀਓ ਬਣਾਈਏ, ਕਿਉਂਕਿ ਸਭ ਤੋਂ ਵੱਡਾ ਮੁੱਦਾ ਵੀ ਇਹੀ ਆ। ਅਗਰ ਤੁਹਾਨੂੰ ਕੰਟੈਂਟ ਨਹੀਂ ਪਤਾ ਲੱਗਿਆ ਤਾਂ ਤੁਸੀਂ ਬੈਠੇ ਇਹੀ ਸੋਚੀ ਜਾਂਦੇ ਯਾਰ ਮੈਂ ਕਿਸ ਕੰਟੈਂਟ ਦੇ ਉੱਤੇ ਵੀਡੀਓ ਬਣਾਵਾਂ। ਆਓ ਦੋਸਤੋ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਲਈ ਆਪਾਂ ਨੂੰ ਸਭ ਤੋਂ ਮੇਨ ਜਿਹੜਾ ਕੰਮ ਹੈ ਦੋਸਤੋ, ਇਹਦੇ ਲਈ ਟ੍ਰੈਂਡਿੰਗ ਵੀਡੀਓ ਆਪਾਂ ਨੇ ਲੱਭਣਾ ਹੁੰਦਾ। ਕੰਟੈਂਟ ਹੈ ਜਿਹੜਾ ਟ੍ਰੈਂਡ ਕਿਹੜਾ ਅੱਜ ਜਿਹੜਾ ਹੈਗਾ ਟ੍ਰੈਂਡ ਕਰ ਰਿਹਾਗਾ। ਜਿਵੇਂ ਜੇ ਹੁਣ ਆਪਾਂ ਟੈਕਨੀਕਲ ਵੀਡੀਓ ਦੇ ਵਿੱਚ ਜਾਈਏ, ਇਹਦੇ 'ਚ ਕੋਈ ਤੁਹਾਨੂੰ ਟ੍ਰੈਂਡਿੰਗ ਦੀ ਲੋੜ ਨਹੀਂ ਹੈਗੀ। ਇਹਦੇ ਸਿਰਫ ਔਰ ਸਿਰਫ ਤੁਸੀਂ ਦੇਖਣਾਗਾ ਕਿ ਵੀਡੀਓ ਅਸੀਂ ਕਿਸ ਤਰ੍ਹਾਂ ਦੀ ਵੀਡੀਓ ਬਣਾਈਏ। ਇਹਦੇ ਲਈ ਆਪਾਂ ਸੋਚਾਂਗੇ ਯਾਰ ਇਹਦੇ 'ਚ ਕੀ, ਫਿਰ ਮੈਂ ਸੋਚੂੰਗਾ ਕੀ ਮਤਲਬ ਕੰਟੈਂਟ ਇਹਦੇ 'ਚ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, YouTube ਤੇ ਜਾਓ ਤੇ ਕਦੋਂ ਕਿੱਥੇ ਕਦੋਂ ਕਿੱਥੇ ਕੀ ਹੋਇਆ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਸੋਚਣ ਦੀ ਲੋੜ ਹੁੰਦੀ ਆ। ਲੇਕਿਨ ਕਿਵੇਂ YouTube ਦੇ ਵਿੱਚ ਇਹਦੇ 'ਚ ਆਪਾਂ ਨੂੰ ਕਿਵੇਂ ਦੀ ਲੋੜ ਹੈ ਕਿ ਆਹ ਕੰਮ ਕਿਵੇਂ ਕरें, ਹਿੰਦੀ 'ਚ ਕੈਸੇ ਕਹਿੰਦੇ ਨੇ ਕਿ ਈਮੇਲ ਆਈਡੀ ਕੈਸੇ ਬਣਾਏਂ, ਬੀਐਨ ਚੈਨਲ ਕੈਸੇ ਚਲਾਏਂ, ਔਰ ਕਿਆ ਕਹਿੰਦੇ ਇਹਨੂੰ ਆਪਾਂ ਤੁਹਾਡਾ YouTube channel ਕਿਵੇਂ ਬਣਾਈਏ, Facebook channel ਕਿਵੇਂ ਬਣਾਈਏ। ਇਹ ਮਤਲਬ ਤੁਸੀਂ ਕੋਈ ਵੀ ਚੀਜ਼ ਜਿਹੜੀ ਹੈਗੀ ਆ ਇਸ ਤਰ੍ਹਾਂ ਕਰਕੇ ਤੁਸੀਂ YouTube ਤੇ ਜਾਣਾ ਹੈ ਤੇ ਜਾ ਕੇ ਸਰਚ ਦੇ ਵਿੱਚ ਇਹੀ ਭਰਨਾਗਾ ਕਿ YouTube channel ਕਿਵੇਂ ਬਣਾਈਏ। ਮੰਨ ਲਾ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਕਹਿ ਰਿਹਾ, YouTube channel ਕਿਵੇਂ ਬਣਾਈਏ, ਕਿਵੇਂ ਬਣਾਈਏ। ਹੁਣ ਇਹਨੂੰ ਜਦੋਂ ਤੁਸੀਂ ਓਕੇ ਕਰੋਗੇ ਦੋਸਤੋ, ਤੁਹਾਡੇ ਸਾਹਮਣੇ ਵੀਡੀਓ ਨਿਕਲ ਕੇ ਆ ਗਈ। ਦੇਖੋ, ਚਾਹੇ ਤੁਸੀਂ ਹਿੰਦੀ ਦੇ ਲਿਖਿਆ ਪੰਜਾਬੀ 'ਚ ਹੈ, ਪਰ ਹਿੰਦੀ ਵਾਲੀਆਂ ਵੀਡੀਓ ਵੀ ਨਿਕਲ ਕੇ ਆ ਗਈਆਂ। ਹੁਣ ਤੁਹਾਡੇ ਸਾਹਮਣੇ ਮਤਲਬ ਇਹ ਕ੍ਰੀਏਟਰ ਦੀ ਵੀਡੀਓ ਆ ਰਹੀ ਆ। ਆ ਦੇਖੋ ਇੱਧਰ, ਇਸ ਕ੍ਰੀਏਟਰ ਦੀ ਵੀਡੀਓ ਤੁਹਾਡੇ ਸਾਹਮਣੇ ਆ ਗਈ। ਤਾਂ ਤੁਸੀਂ ਇਸ ਵੀਡੀਓ ਨੂੰ ਦੇਖਣਾ, ਜਿਹੜੀ ਵੀ ਵੀਡੀਓ ਤੁਸੀਂ ਚੈੱਕ ਕਰਨੀਆਂ ਨੇ ਕਿ ਮੈਨੂੰ ਇਸ ਵੀਡੀਓ ਦੇ ਵਿੱਚ ਕਿੰਨੇ ਇਹਨੂੰ ਵਿਊ ਆਏ ਹੋਏ ਨੇ। ਦੇਖੋ, ਤੇਰਾਂ ਲੱਖ ਵਿਊ ਆਏ ਨੇਗੇ। ਮਤਲਬ ਹੁਣ ਇਹਦੇ ਤੇ ਤੁਸੀਂ ਵੀਡੀਓ ਬਣਾ ਸਕਦੇ ਹੋ ਕਿ YouTube channel ਕਿਵੇਂ ਬਣਾਈਏ ਤੇ ਉਹਦੇ ਟਾਈਟਲ ਵਗੈਰਾ ਨੇ ਜਿਹੜੇ ਤੁਸੀਂ ਫਿਰ ਇਹਦੇ ਹਿਸਾਬ ਨਾਲ ਦੇਣੇ ਨੇ। ਦੇਖੋ ਦੋਸਤੋ, ਜਿਵੇਂ ਇਹਨੇ ਲਿਖਿਆ YouTube channel ਕੈਸੇ ਬਣਾਏ, ਉਸ ਤੋਂ ਬਾਅਦ ਲਿਖਿਆ ਇਹਨੇ YouTube channel ਕੈਸੇ ਬਣਾਨੇ ਦੋ ਹਜ਼ਾਰ ਚੌਵੀ, how create a YouTube channel, ਇਸ ਤਰ੍ਹਾਂ ਦੇ ਟਾਈਟਲ ਤੇ ਡਿਸਕ੍ਰਿਪਸ਼ਨ ਤੁਸੀਂ ਲਿਖਣੀ ਆ ਜਿਹੜੀ ਤੁਹਾਨੂੰ ਸਰਚ ਦੇ ਵਿੱਚ ਲੈ ਕੇ ਜਾਊਗੀ। ਕੋਈ ਵੀ ਮਤਲਬ ਮੈਂ ਤੁਹਾਨੂੰ ਕੱਲੀ ਇਹ ਇੱਕ ਉਦਾਹਰਨ ਦਿੰਨਾਗਾ, ਮੈਂ ਫੇਸਬੁੱਕ ਚੈਨਲ ਲਿਖ ਲਓ ਤੁਸੀਂ, ਕੋਈ ਵੀ ਚੀਜ਼ ਤੁਸੀਂ ਲਿਖ ਸਕਦੇ ਹੋ, ਈਮੇਲ ਆਈਡੀ ਕਿਵੇਂ ਬਣਾਈਏ, ਹਾਂਜੀ, ਜੋ ਵੀ ਆਪਾਂ ਚੀਜ਼ਾਂ ਸਿੱਖਦੇ ਹਾਂ ਦੋਸਤੋ, ਆਪਾਂ ਨੂੰ ਜ਼ਿੰਦਗੀ 'ਚ ਹਰ ਇੱਕ ਚੀਜ਼ ਦੀ ਸਿੱਖਣ ਦੀ ਲੋੜ ਪੈਂਦੀ ਆ। ਤੁਸੀਂ ਉਹਦੇ ਤੇ ਹੀ ਜਿਹੜਾ ਟੈਕਨੀਕਲ ਚੈਨਲ ਹੈ, ਤੁਸੀਂ ਉਹਦੇ ਤੇ ਵੀਡੀਓ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਹੁਣ ਆ ਜਾਓ ਦੋਸਤੋ, ਅਗਰ ਤੁਸੀਂ ਖਬਰਾਂ ਨਾਲ ਸੰਬੰਧਿਤ ਵੀਡੀਓ ਬਣਾਉਂਦੇ ਹੋ, ਅਗਰ ਤੁਹਾਡਾ ਜਿਹੜਾ ਚੈਨਲ ਹੈ ਉਹ ਖਬਰਾਂ ਨਾਲ ਸੰਬੰਧਿਤ ਆ, ਤਾਂ ਤੁਸੀਂ ਟ੍ਰੈਂਡਿੰਗ ਦੇ ਵਿੱਚ ਜਾ ਕੇ ਕੀ ਕਰਨਾ ਹੈ ਕਿ ਟਵਿੱਟਰ ਜਿਵੇਂ ਹੈਗਾ ਚੈਨਲ, ਆਪਣੇ ਟਵਿੱਟਰ ਦੇ ਵਿੱਚ ਚਲੇ ਜਾਓ ਤੁਸੀਂ, ਟ੍ਰੈਂਡਿੰਗ ਗੂਗਲ 'ਚ ਜਾਓ, ਉੱਥੇ ਲਿਖੋ ਟ੍ਰੈਂਡ, ਉੱਥੇ ਤੁਸੀਂ ਲਿਖ ਸਕਦੇ ਹੋ ਦੋਸਤੋ Twitter Twitter trend trending. ਜਦੋਂ ਤੁਸੀਂ ਟਵਿੱਟਰ ਟ੍ਰੈਂਡਿੰਗ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਆ ਗਏ TOPIC. ਤੁਸੀਂ ਹੁਣ ਇਹਨੂੰ ਦੋਸਤੋ ਇਹਦੇ ਤੇ ਸਾਰੇ ਜਿਹੜੇ ਹੈਗੇ ਨੇ ਤੁਹਾਡੇ ਸਾਹਮਣੇ ਪਏ ਨੇ, ਇਹ ਟ੍ਰੈਂਡ ਆ ਗਏ, ਮਤਲਬ ਅੱਜ ਦੇ ਜਿਹੜੇ ਤੁਹਾਡੇ ਟ੍ਰੈਂਡਿੰਗ ਨੇ, ਜਿਹੜੇ ਖਬਰਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਚੱਲ ਰਹੀਆਂ ਨੇਗੀਆਂ, ਇਹ ਮਤਲਬ ਤੁਸੀਂ ਇੱਥੋਂ ਵੀਡੀਓ ਨੂੰ ਇੱਥੇ ਨਿਊਜ਼ ਚਲੇ ਜਾਓ ਤੇ ਇੱਥੇ ਤੁਸੀਂ ਇਹਨਾਂ ਨੂੰ ਚੱਕ ਕੇ ਜਿਹੜਾ ਵੀ ਤੁਹਾਨੂੰ ਟ੍ਰੈਂਡਿੰਗ ਦੀਂਦਾ ਗਾ ਉਹ ਤੁਸੀਂ ਖਬਰ ਦੇ ਉੱਪਰ ਆਪਣਾ ਬੋਲ ਸਕਦੇ ਹੋ। ਤੇ ਪੰਜਾਬ ਦੀ ਕਰਨੀ ਆ ਟ੍ਰੈਂਡਿੰਗ ਇੰਡੀਆ ਲਿਖ ਲਓ, ਟ੍ਰੈਂਡਿੰਗ ਇੰਡੀਆ ਲਿਖ ਲਓ, ਹਾਂਜੀ, ਤੇ ਟ੍ਰੈਂਡਿੰਗ ਪੰਜਾਬ ਲਿਖ ਲਓ, ਜੋ ਵੀ ਤੁਸੀਂ ਮਤਲਬ ਕਰ ਸਕਦੇ ਹੋ ਤੁਸੀਂ ਉਹੀ ਲਿਖ ਕੇ ਆਪਣਾ ਤੁਹਾਨੂੰ ਇਹ ਲੱਭ ਜਾਏਗਾ। ਪਰ ਇਹਦੇ ਤੋਂ ਵੀ ਵੱਡੀ ਗੱਲ ਦੋਸਤੋ, ਤੁਹਾਨੂੰ ਥੋੜੀ ਇਹ ਨੌਲੇਜ ਹੋਣੀ ਚਾਹੀਦੀ ਆ ਕਿ ਮੈਂ ਅੱਜ ਕਿਸ ਤਰ੍ਹਾਂ ਦੀ ਸਾਡੀ ਵੈਸੇ ਵੀ ਅਖਬਾਰਾਂ ਤੋਂ ਜਾਂ ਹੋਰ ਆਪਾਂ ਚੀਜ਼ਾਂ ਤੋਂ ਨਿਗਾਹ ਮਾਰ ਲੈਂਦੇ ਆਪਣੇ ਆਲੇ ਦੁਆਲੇ ਤੋਂ, ਤੇ ਉਹ ਤੋਂ ਤੁਸੀਂ ਆਪਣੀ ਉਹ ਵੀਡੀਓ ਬਣਾ ਸਕਦੇ ਹੋ। ਦੋਸਤੋ ਦੂਸਰੇ ਨੰਬਰ ਤੇ ਆ ਜਾਓ ਹੁਣ ਅੱਗੇ, ਅਗਰ ਤੁਸੀਂ ਮੋਟੀਵੇਸ਼ਨਲ ਵੀਡੀਓ ਮਤਲਬ ਹੈਗੇ ਹੋ, ਮੋਟੀਵੇਸ਼ਨਲ ਵੀਡੀਓ ਬਣਾਉਂਦੇ ਹੋ, ਤਾਂ ਤੁਹਾਨੂੰ ਪਹਿਲਾਂ ਤਾਂ ਆਪ ਤੁਸੀਂ ਖੁਦ ਕਿਸ ਚੀਜ਼ ਤੋਂ ਮੋਟੀਵੇਟ ਹੋ, ਜਿਹੜੀ ਚੀਜ਼ ਤੋਂ ਤੁਸੀਂ ਖੁਦ ਮੋਟੀਵੇਟ ਹੋ ਤੁਸੀਂ ਉਹੀ ਮਤਲਬ ਵੀਡੀਓ ਬਣਾ ਸਕਦੇ ਹੋ। ਜਿਹੜੀ ਕੋਈ ਜਿਨ੍ਹਾਂ ਦੇ ਵੱਧ ਚੈਨਲ ਚੱਲਦੇ ਨੇ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਮੋਟੀਵੇਸ਼ਨਲ ਵੀਡੀਓ ਉਹਨਾਂ ਦੀਆਂ ਦੇਖ ਸਕਦੇ ਹੋ, ਉਹਨਾਂ ਦੀਆਂ ਵੀਡੀਓ ਦੇਖ ਕੇ ਤੁਸੀਂ ਆਪਣਾ ਜਿਹੜਾ ਕੰਟੈਂਟ ਚੁਣ ਸਕਦੇ ਹੋ। ਤੇ ਦੋਸਤੋ ਇਹਦੇ 'ਚ ਮਤਲਬ ਇਹ ਆਲਾ ਅਖਬਾਰ ਪਿਆਗਾ, ਅਖਬਾਰ ਦੇ ਵਿੱਚ ਕੰਟੈਂਟ ਚੱਕ ਲਓ, ਹਾਂਜੀ, ਐਨ ਆਈ ਏ ਨੇ ਪੰਜਾਬ 'ਚ ਛਾਪੇਮਾਰੀ ਕਰੀ ਤੇ ਬੋਲ ਲਓ, ਰਾਜਸਥਾਨ ਨੇ ਰਿਸ਼ੀ ਸੁਨਕ ਨਾਲ ਮੁਲਾਕਾਤ ਕੀਤੀ ਆ, ਤੁਸੀਂ ਇੰਗਲੈਂਡ ਦੇ ਮੁੱਦਿਆਂ ਤੇ ਬੋਲ ਸਕਦੇ ਹੋ ਕਿ ਇੰਗਲੈਂਡ ਨਾਲ ਸਾਡੇ ਸੰਬੰਧ ਕਿਸ ਤਰ੍ਹਾਂ ਦੇ ਨੇ, ਹਾਂਜੀ। ਤੇ ਪੰਜਾਬ ਤੇ ਬੋਲਣਾ, ਸੁਖਬੀਰ ਬਾਦਲ ਨੇ ਮਾਨਹਾਨੀ ਦਾ ਕਰਿਆ, ਭਗਵੰਤ ਮਾਨ ਤੇ ਸੁਖਬੀਰ ਬਾਦਲ ਤੇ ਬੋਲ ਲਓ। ਮਤਲਬ ਹਰ ਇੱਕ ਤੁਹਾਡੇ ਜਿਹੜੇ ਕਾਂਗਰਸ ਦੀ ਕੱਲ ਮੀਟਿੰਗਾਂ ਹੋਈਆਂ ਨੇ, ਇਹਦੇ ਤੇ ਬੋਲ ਸਕਦੇ ਹੋ। ਮਤਲਬ ਤੁਹਾਡੇ ਆਲੇ ਦੁਆਲੇ ਮੁੱਦੇ ਹੀ ਮੁੱਦੇ ਨੇ, ਤੁਸੀਂ ਥੋੜਾ ਜਿਹਾ ਆਪਦੇ ਆਲੇ ਦੁਆਲੇ ਨਿਗਾਹ ਮਾਰੋ। ਹੁਣ ਅੱਗੇ ਆ ਜਾਓ, ਅਗਰ ਤੁਸੀਂ ਇਤਿਹਾਸ ਤੇ ਵੀਡੀਓ ਬਣਾਉਂਦੇ ਹੋ ਤਾਂ ਤੁਸੀਂ ਇਤਿਹਾਸਕ ਕੋਈ ਵੀ ਚੱਕ ਲਓ, ਇਹ ਕਿਤਾਬਾਂ ਪਈਆਂ ਨੇ ਇਤਿਹਾਸ ਦੀਆਂ, ਇਹਦੇ ਚੋਂ ਕੋਈ ਵੀ ਤੁਸੀਂ ਜਿਹੜਾ YouTube ਤੇ Facebook ਤੇ ਦੇਖੋ, ਜਿਹੜੀ ਚੀਜ਼ ਜ਼ਿਆਦਾ ਲੋਕ ਦੇਖਣਾ ਪਸੰਦ ਕਰਦੇ ਨੇ। ਅਗਰ ਤੁਹਾਡਾ ਚੈਨਲ ਤੁਸੀਂ ਥੋੜਾ ਆਪਣੇ ਸਰਗਰਮੀ ਨਾਲ, ਜਿਵੇਂ ਖਾੜਕੂ ਟਾਈਪ ਦੀਆਂ ਲੋਕ ਤੁਹਾਡਾ ਜ਼ਿਆਦਾ ਸੁਣਦੇ ਨੇ, ਤੁਹਾਡੇ ਸਬਸਕ੍ਰਾਈਬ ਇਸ ਤਰ੍ਹਾਂ ਦੇ ਨੇ, ਤਾਂ ਤੁਸੀਂ ਉਸ ਤਰ੍ਹਾਂ ਦਾ ਇਤਿਹਾਸ, ਅਗਰ ਤੁਹਾਡਾ ਗੁਰੂਆਂ ਨਾਲ ਸੰਬੰਧਿਤ ਲੋਕ ਸੁਣਦੇ ਨੇ, ਅਗਰ ਤੁਹਾਡਾ ਗੁਰਬਾਣੀ ਨਾਲ ਸੰਬੰਧਿਤ ਹੈ, ਤੇ ਇਹ ਸਾਰੇ ਇਤਿਹਾਸ ਦੇਖੋ ਭਰੇ ਪਏ ਨੇ ਦੋਸਤੋ। ਆ ਮੇਰੇ ਕੋਲ ਕਿਤਾਬਾਂ ਪਈਆਂ ਨੇ ਸਿੱਖ ਇਤਿਹਾਸ, ਹਾਂਜੀ।